ਸਤਿ ਸ੍ਰੀ ਅਕਾਲ ਦੋਸਤੋ, ਕੁਝ ਦਿਨ ਪਹਿਲਾਂ ਮਹਿਕਪ੍ਰੀਤ ਸੋਸ਼ਲ ਮੀਡੀਆ ਤੇ ਤੁਸੀਂ ਸਾਰੇ ਜਾਣਦੇ ਹੋ ਵੀ ਬਹੁਤ ਹੀ ਜ਼ਿਆਦਾ ਵਾਇਰਲ ਹੋਈ ਸੀ, ਕਿਉਂਕਿ ਇਸ ਨੂੰ ਡਿਪਰੈਸ਼ਨ ਸੀ ਅਤੇ ਇਹ ਇੰਡੀਆ ਵਾਪਸ ਆਈ ਸੀ ਕੈਨੇਡਾ ਤੋਂ, ਆਪਣੇ ਪਰਿਵਾਰ ਤੋਂ ਦੂਰ ਹੋ ਕੇ ਕਿਸੇ ਆਪਣੇ ਦੋਸਤ ਦੇ ਘਰ ਰਹਿ ਰਹੀ ਸੀ ਅਤੇ ਆਪਣਾ ਇਲਾਜ ਕਰਵਾ ਰਹੀ ਸੀ। ਇਸ ਦੇ ਸਹੁਰੇ ਪਰਿਵਾਰ ਨੇ ਇਸ ਦਾ ਸਾਥ ਨਹੀਂ ਦਿੱਤਾ ਸੀ ਇਸ ਬਿਮਾਰੀ ਦੇ ਵਿੱਚ, ਇਸ ਕਰਕੇ ਇਸ ਦੀਆਂ ਗੱਲਾਂ ਬਹੁਤ ਹੀ ਜ਼ਿਆਦਾ ਸੋਸ਼ਲ ਮੀਡੀਆ ਤੇ ਕੀਤੀਆਂ ਗਈਆਂ। ਇਸ ਦੇ ਨਾਲ ਹੀ ਦੁਬਾਰਾ ਤੋਂ ਮਹਿਕਪ੍ਰੀਤ ਫਿਰ ਚਰਚਾ ਦੇ ਵਿੱਚ ਆ ਗਈ। ਮਹਿਕਪ੍ਰੀਤ ਫਿਲਹਾਲ ਤਾਂ ਕੈਨੇਡਾ ਵਾਪਸ ਚਲੀ ਗਈ ਹੈ ਅਤੇ ਆਪਣੇ ਸਹੁਰੇ ਅਤੇ ਪੇਕਿਆਂ ਤੋਂ ਅਲੱਗ ਇਕੱਲੀ ਹੀ ਰਹਿ ਰਹੀ ਹੈ ਅਤੇ ਜੌਬ ਕਰਨ ਲੱਗੀ ਹੈ, ਤਾਂ ਜੋ ਇਸ ਭਿਆਨਕ ਬਿਮਾਰੀ ਚੋਂ, ਡਿਪਰੈਸ਼ਨ ਵਰਗੀ ਚੋਂ ਇਹ ਨਿਕਲ ਸਕੇ। ਮਹਿਕ ਨੇ ਆਪਣੇ ਬਲੌਗ ਦੇ ਵਿੱਚ ਸਾਰਾ ਕੁਝ ਦੱਸ ਦਿੱਤਾ ਸੀ ਵੀ ਲੋਕਾਂ ਨੂੰ ਬੋਲਣ ਲੱਗਿਆਂ ਥੋੜੀ ਬਹੁਤੀ ਸ਼ਰਮ ਕਰਨੀ ਚਾਹੀਦੀ ਹੈ, ਕਿਉਂਕਿ ਲੋਕਾਂ ਨੇ ਅਜਿਹੀਆਂ ਗੱਲਾਂ ਮਹਿਕ ਨੂੰ ਕਹੀਆਂ ਜਿਸ ਦੇ ਨਾਲ ਇਸ ਦੀ ਸਿਹਤ ਦੇ ਨਾਲ ਹੋਰ ਵੀ ਖਿਲਵਾੜ ਹੋ ਸਕਦਾ ਹੈ। ਇਸ ਨੂੰ ਕਿਹਾ ਗਿਆ ਹੈ ਵੀ ਇਹ ਡਰਾਮੇ ਕਰਦੀ ਹੈ। ਮਹਿਕ ਨੇ ਇਹ ਗੱਲ ਵੀ ਕਹੀ ਹੈ ਵੀ ਲੋਕ ਮੈਨੂੰ ਇਹ ਗੱਲ ਕਹਿੰਦੇ ਹਨ ਵੀ ਡਿਪਰੈਸ਼ਨ ਹੀ ਹੈ, ਤੈਨੂੰ ਕੋਈ ਕੈਂਸਰ ਵਰਗੀ ਬਿਮਾਰੀ ਤਾਂ ਨਹੀਂ। ਲੋਕਾਂ ਨੇ ਬੋਲਣ ਲੱਗਿਆਂ ਬਿਲਕੁਲ ਵੀ ਸ਼ਰਮ ਨਹੀਂ ਕੀਤੀ ਵੀ ਅਸੀਂ ਕਿੱਡੀ ਵੱਡੀ ਬਿਮਾਰੀ ਦਾ ਨਾਮ ਹੈ ਜਿਹੜਾ ਲੈ ਕੇ ਮਹਿਕ ਦੇ ਨਾਲ ਇਸ ਬਿਮਾਰੀ ਨੂੰ ਜੋੜ ਰਹੇ ਹਾਂ। ਮਹਿਕਪ੍ਰੀਤ ਨੇ ਇਹ ਗੱਲ ਦੱਸੀ ਹੈ ਵੀ ਮੇਰੇ ਪਰਿਵਾਰ ਬਾਰੇ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਬਣ ਰਹੀਆਂ ਹਨ। ਇਸ ਦੇ ਬਾਰੇ ਮਹਿਕਪ੍ਰੀਤ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਹਜੇ ਤੱਕ ਕੁਝ ਵੀ ਨਹੀਂ ਦੱਸਿਆ। ਜਸਟ ਉਸਨੇ ਇਹ ਗੱਲ ਜ਼ਰੂਰ ਕਹੀ ਸੀ ਵੀ ਹਾਂ, ਮੈਨੂੰ ਆਪਣੇ ਪਰਿਵਾਰ ਦੇ ਸਾਥ ਦੀ ਲੋੜ ਸੀ, ਪਰ ਕਿਸੇ ਨਾ ਕਾਰਨ ਕਰਕੇ ਉਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ। ਇਸ ਦੇ ਬਾਰੇ ਮੈਂ ਕੁਝ ਵੀ ਨਹੀਂ ਕਹਿ ਸਕਦੀ, ਪਰ ਕਿਰਪਾ ਕਰਕੇ ਤੁਸੀਂ ਮੈਨੂੰ ਤੰਗ ਨਾ ਕਰੋ, ਕਿਉਂਕਿ ਜਿਹੜਾ ਬੰਦਾ ਡਿਪਰੈਸ਼ਨ ਦੇ ਵਿੱਚ ਹੁੰਦਾ ਹੈ ਉਸ ਨੂੰ ਹੀ ਪਤਾ ਹੈ ਵੀ ਡਿਪਰੈਸ਼ਨ ਵਰਗੀ ਬਿਮਾਰੀ ਦੇ ਵਿੱਚੋਂ ਇੱਕ ਇਕੱਲੇ ਬੰਦੇ ਨੂੰ ਨਿਕਲਣਾ ਕਿੰਨਾ ਜ਼ਿਆਦਾ ਔਖਾ ਹੋ ਜਾਂਦਾ ਹੈ ਅਤੇ ਤੁਸੀਂ ਅਜਿਹੀਆਂ ਗੱਲਾਂ ਕਰਨੀਆਂ ਬੰਦ ਕਰੋ।